ਫਗਵਾੜਾ ਦੇ ਪ੍ਰੀਤਨਗਰ ਵਿਖੇ ਸਿਲੰਡਰ ਨੂੰ ਅੱਗ ਲੱਗਣ ਦਾ ਮਾਮਲਾ ਆਇਆ ਸਾਹਮਣੇ। ਘਰ 'ਚ ਕੰਮ ਕਰਦੇ ਹੋਏ ਸਿਲੰਡਰ ਨੂੰ ਲੱਗੀ ਅੱਗ। ਮੌਕੇ ਤੇ ਫਾਇਰ ਬ੍ਰਿਗੇਡ ਫਗਵਾੜਾ ਦੀ ਟੀਮ ਵੱਲੋਂ ਉੱਥੇ ਪਹੁੰਚ ਕੇ ਅੱਗ ਤੇ ਪਾਇਆ ਗਿਆ ਕਾਬੂ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਕਾਰਨ ਕੀ ਹੈ ਜਿਹੜਾ ਅੱਗ ਲੱਗਣ ਦਾ?
ਅੱਗ ਲੱਗਣ ਦਾ ਕਾਰਨ ਤਾਂ ਵੈਸੇ ਕੋਈ ਖਾਸ ਪਤਾ ਨਹੀਂ ਲੱਗਾ ਹੈਗਾ। ਜਿਹਦਾ ਪ੍ਰੋਗਰਾਮ ਸੀਗਾ ਵੱਡੇ ਭਾਜੀ ਉਹਨਾਂ ਦੇ, ਤੇ ਉਹਨਾਂ ਦੇ ਹਲਵਾਈ ਲੱਗੇ ਹੋਏ ਸੀਗੇ, ਤੇ ਹਲਵਾਈ ਲੱਗੇ ਉਹ ਅੰਦਰ ਕੰਮ-ਕੁਮ ਕਰਦੇ ਸੀਗੇ। ਪਤਾ ਨਹੀਂ ਅਚਾਨਕ ਹੀ ਸਿਲੰਡਰ ਜਿੱਦਾਂ ਮਾੜੀ ਮੋਟੀ ਅੱਗ ਪਈ ਹੋਣੀ ਆ, ਸਿਲੰਡਰ ਨੂੰ ਲੱਗੀ ਹੋਣੀ ਆ। ਖਿੱਚ ਉਹ ਡਰਦੇ ਡਰਦੇ ਸਿਲੰਡਰ ਜਿਹੜਾ ਮੂਧਾ ਹੋ ਗਿਆ, ਉਹ ਲੰਮਾ ਪੈਣ ਦੇ ਨਾਲ ਥੋੜ੍ਹੀ ਜਿਹੀ ਅੱਗ ਵੱਧ ਗਈ ਸੀਗੀ। ਉਹਦੇ ਕਰਕੇ ਫਿਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਬੁਲਾਇਆ ਸੀ। ਫਾਇਰ ਬ੍ਰਿਗੇਡ ਵਾਲਿਆਂ ਦਾ ਅਸੀਂ ਧੰਨਵਾਦੀ ਹਾਂ ਬਹੁਤ ਜ਼ਿਆਦਾ, ਜਿਨ੍ਹਾਂ ਨੇ ਸਿਰਫ 5 ਤੋਂ 7 ਮਿੰਟਾਂ ਦੇ ਵਿੱਚ ਵਿੱਚ ਸਾਡੇ ਕੋਲ ਇੱਥੇ ਪਹੁੰਚ ਗਏ ਆ।
ਸਮੇਂ ਸਿਰ ਹੀ ਆ ਗਏ ਸੀ ਜੀ? ਸਰ, ਨੁਕਸਾਨ ਵਗੈਰਾ ਕੁਛ?
ਨਹੀਂ, ਨੁਕਸਾਨ ਦੀ ਨਹੀਂ, ਕੋਈ ਨਹੀਂ, ਨੁਕਸਾਨ ਨਹੀਂ ਹੈਗਾ ਕੋਈ ਵੀ ਹੋਇਆ, ਬਚਾਅ ਹੋ ਗਿਆ ਬਹੁਤ ਬਹੁਤ ਵੱਡਾ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦੀਪਕ ਕੁਮਾਰ ਦਾ।
ਹਾਂਜੀ ਦੀਪਕ ਕੁਮਾਰ ਜੀ, ਅੱਜ ਪ੍ਰੀਤਨਗਰ ਦੇ ਵਿੱਚ ਅੱਗ ਲੱਗੀ, ਕਿੱਦਾਂ ਕੀ ਮਾਮਲਾ ਕੀ ਆ?
ਜੀ, 3 ਕੁ ਵਜੇ ਦੇ ਕਰੀਬ ਫਾਇਰ ਬ੍ਰਿਗੇਡ ਤੇ ਗੱਲ ਆਉਂਦੀ ਕਿ ਪ੍ਰੀਤਨਗਰ ਘਰ ਦੇ ਵਿੱਚ ਸਿਲੰਡਰ ਨੂੰ ਅੱਗ ਲੱਗ ਗਈ ਤੇ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਮੌਕੇ ਤੇ ਜਾ ਕੇ ਗੱਡੀ 'ਚ CO2 cylinder ਨਾਲ ਸਿਲੰਡਰ ਦੀ ਅੱਗ ਤੇ ਕਾਬੂ ਪਾਇਆ। ਬਾਅਦ 'ਚ ਪਾਣੀ ਨਾਲ ਸਿਲੰਡਰ ਠੰਡਾ ਕਰਕੇ ਵਾਪਸ ਆਏ।
ਸਰ, ਕਿਸ ਨਾਮ ਤੇ ਇਹ ਘਰ ਵਗੈਰਾ ਉਹਨਾਂ ਦਾ?
ਘਰ ਜਿੱਦਾਂ ਉਸ ਨਾਲ ਦਿਆਂ ਦੇ ਘਰਾਂ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਸੀਗਾ, ਜਾਗੋ ਸੀਗੀ, ਹਲਵਾਈ ਲਾਏ ਸੀਗੇ ਤੇ ਹਲਵਾਈਆਂ ਵੱਲੋਂ ਜਿਹੜਾ ਸਿਲੰਡਰ ਯੂਜ਼ ਕੀਤਾ ਜਾ ਰਿਹਾ ਸੀ, ਉਹਦੇ 'ਚ ਅੱਗ ਲੱਗੀ ਸੀ।
ਨੁਕਸਾਨ ਵਗੈਰਾ ਸਰ ਕਿੰਨਾ ਕੁ ਹੋ ਗਿਆ?
ਨੁਕਸਾਨ ਕੋਈ ਨਹੀਂ ਹੈਗਾ, ਜਾਨੀ ਮਾਲੀ ਨੁਕਸਾਨ ਸਾਰਾ ਬਚਾਅ ਕਰ ਲਿਆ ਗਿਆ ਮੌਕੇ ਤੇ ਜਾ ਕੇ ਸਿਲੰਡਰ ਦੀ ਅੱਗ ਤੇ ਕਾਬੂ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ ਸਰ?
ਇੱਕ ਗੱਡੀ ਦੇ ਨਾਲ ਹੋ ਗਿਆ ਕਾਬੂ।